ਜਿਨ੍ਹਾਂ ਨੂੰ ਅਸੀਂ ਸੋ ਕਾਲਡ ਪ੍ਰਵਾਸੀ ਕਹਿੰਦੇ ਆ, ਉਹ ਅੱਜ ਕੱਲ੍ਹ ਪ੍ਰਵਾਸੀ ਨਹੀਂ ਹੈ, ਵੈਸੇ ਤਾਂ ਉਹ ਹੁਣ ਪੰਜਾਬੀ ਹੋ ਗਏ ਨੇ। 30-30 ਸਾਲ ਉਹਨਾਂ ਨੂੰ ਇੱਥੇ ਬਸਿਆਂ ਨੂੰ ਹੋ ਗਿਆ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣਾ ਦੀ ਤੇ ਸਾਡੇ ਪੰਜਾਬ ਦੀ ਤਰੱਕੀ ਨਾ ਹੁੰਦੀ। Not only ਰਜਿਸਟਰੀਆਂ, ਉਹਨਾਂ ਦੀ ਛੱਠ ਪੂਜਾ ਵਾਸਤੇ ਸਾਨੂੰ ਉਹਨਾਂ ਨੂੰ ਸਥਾਨ ਬਣਾ ਕੇ ਦੇਣੇ ਚਾਹੀਦੇ ਆ। ਉਹ being a member of parliament, ਜੇ ਮੈਂ ਬਣਿਆ ਤਾਂ ਉਸ ਤਮਾਮ ਚੀਜ਼ਾਂ ਅਸੀਂ ਕਰਾਂਗੇ। ਉਹਨਾਂ ਦੀਆਂ ਅਲੱਗ ਤੋਂ ਅੱਡ ਧਰਮਸ਼ਾਲਾ ਉਹਨਾਂ ਨੂੰ ਚਾਹੀਦੀਆਂ, ਉਹ ਬਣਾ ਕੇ ਦਿਆਂਗੇ।
ਅੱਛਾ, ਸੁਖਪਾਲ ਖਹਿਰਾ ਹੋਰਾਂ ਦੀ ਇੱਕ ਸਟੇਟਮੈਂਟ ਜਿਹੜੀ ਬੜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਉਹ ਮੁੱਦਾ ਚੁੱਕਿਆ ਪ੍ਰਵਾਸੀਆਂ ਵਾਲਾ, ਜੋ ਕਹਿੰਦੇ ਇੱਥੇ ਜ਼ਮੀਨ ਨਾ ਲੈ ਪਾਉਣ, ਜਿਵੇਂ ਹੋਰ ਥਾਵਾਂ 'ਤੇ ਕਈ ਥਾਵਾਂ 'ਤੇ ਕਾਨੂੰਨ ਨੇ, ਇਹ ਉਹ ਚੀਜ਼ਾਂ, ਤੇ ਲੁਧਿਆਣਾ ਤਾਂ ਤੁਹਾਨੂੰ ਪਤਾ ਕਿ ਬਹੁਤ ਡੋਮੀਨੇਟ ਕਰਦੇ ਨੇ ਲੇਬਰ, ਜਿਹੜੀ ਲੇਬਰ ਕਲਾਸ ਆ, ਇੱਥੇ ਫੈਕਟਰੀਆਂ ਨੇ, ਸਾਈਕਲ ਉਦਯੋਗ ਆ ਜਾਂ ਹੌਜ਼ਰੀ ਆ, ਵਟਐਵਰ ਜੋ ਵੀ ਚੀਜ਼ਾਂ ਨੇ, ਉਹਦਾ ਨੁਕਸਾਨ ਹੋਊਗਾ। ਤੁਹਾਨੂੰ ਕਿਵੇਂ ਲੱਗਦਾ?
I don't think so ਕੋਈ ਵਿਅਕਤੀ ਵਿਸ਼ੇਸ਼।
ਵੈਸੇ ਤੁਸੀਂ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਮੈਂ ਸੁਖਪਾਲ ਖਹਿਰਾ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ, ਮੈਂ ਇਹ ਕਿਹਾ ਕਿ ਜਿਵੇਂ ਦੂਸਰੀਆਂ ਸਟੇਟਾਂ ਦੇ ਵਿੱਚ ਲਾਅ ਬਣੇ ਹੈ, ਗੁਜਰਾਤ 'ਚ, ਰਾਜਸਥਾਨ 'ਚ ਤੇ ਹਿਮਾਚਲ 'ਚ, ਕਿ ਜਿਹੜਾ ਗੈਰ ਹਿਮਾਚਲੀ ਹੈ ਉਹ ਉੱਥੇ ਕੋਈ ਜਗ੍ਹਾ ਜ਼ਮੀਨ ਨਹੀਂ ਲੈ ਸਕਦਾ, ਰਜਿਸਟਰੀ ਨਹੀਂ ਕਰਾ ਸਕਦਾ, 118 ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਕਹਿੰਦੇ ਮੈਂ ਇਹ ਗੱਲ ਜ਼ਰੂਰ ਕਹੀ ਹੈ, ਪਰ ਮੈਂ ਇਹ ਗੱਲ ਨਹੀਂ ਕਹੀ ਮੈਂ ਕਿਸੇ ਪ੍ਰਵਾਸੀ ਦੇ ਖਿਲਾਫ ਹੈ ਜਾਂ ਬਿਹਾਰ ਦੇ ਬੰਦੇ ਜਾਂ ਉੱਤਰ ਪ੍ਰਦੇਸ਼ ਦੇ ਬੰਦੇ ਜਾਂ ਉੱਤਰਾਖੰਡ ਦੇ ਬੰਦੇ ਦੇ ਖਿਲਾਫ ਹੈ। ਬਟ ਕਿਸੇ ਵਿਅਕਤੀ ਦੀ ਕੱਲ੍ਹ ਨੂੰ ਕੋਈ ਹੋਰ ਸੋਚ ਹੋ ਸਕਦੀ ਹੈ, ਲੇਕਿਨ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਔਰ ਰਾਜਾ ਵੜਿੰਗ ਉਮੀਦਵਾਰ ਲੁਧਿਆਣਾ ਤੋਂ, ਇਹ ਗੱਲ ਮੈਂ ਕਹਿੰਦਾ ਕਿ ਅਗਰ ਪ੍ਰਵਾਸੀ ਨਾ ਹੁੰਦੇ, ਜਿਨ੍ਹਾਂ ਨੂੰ ਅਸੀਂ ਸੋ ਕਾਲਡ ਪ੍ਰਵਾਸੀ ਕਹਿੰਦੇ ਆ, ਉਹ ਅੱਜ ਕੱਲ੍ਹ ਪ੍ਰਵਾਸੀ ਨਹੀਂ ਹੈ, ਵੈਸੇ ਤਾਂ ਉਹ ਹੁਣ ਪੰਜਾਬੀ ਹੋ ਗਏ ਨੇ। 30-30 ਸਾਲ ਉਹਨਾਂ ਨੂੰ ਇੱਥੇ ਬਸਿਆਂ ਨੂੰ ਹੋ ਗਿਆ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣਾ ਦੀ ਤੇ ਸਾਡੇ ਪੰਜਾਬ ਦੀ ਤਰੱਕੀ ਨਾ ਹੁੰਦੀ। ਸੋ ਇਸ ਜ਼ਮੀਨ ਤੇ ਜਿੰਨਾ ਮੇਰਾ ਹੱਕ ਹੈ, ਓਨਾ ਹੀ ਉਹਨਾਂ ਪ੍ਰਵਾਸੀ ਭਰਾਵਾਂ ਦਾ ਹੱਕ ਹੈ ਜਿਨ੍ਹਾਂ ਨੇ 30 ਸਾਲ ਇੱਥੇ ਰਹਿ ਕੇ ਆਪਦਾ ਜੀਵਨ ਬਤੀਤ ਕੀਤਾ ਔਰ ਸਾਡੀ ਇੰਡਸਟਰੀ ਨੂੰ, ਪੰਜਾਬ ਨੂੰ ਉੱਚਾ ਚੁੱਕਣ ਦੇ ਵਿੱਚ ਉਹਨਾਂ ਨੇ ਆਪਦਾ ਯੋਗਦਾਨ ਪਾਇਆ।
ਤੁਸੀਂ ਕਿਹਾ ਕਿ ਰਜਿਸਟਰੀਆਂ ਜਿਹੜੀਆਂ ਨਹੀਂ ਹੁੰਦੀਆਂ ਉਹ ਕਰਵਾਵਾਂਗੇ।
ਬਿਲਕੁਲ, not only ਰਜਿਸਟਰੀਆਂ, ਉਹਨਾਂ ਦੀ ਛੱਠ ਪੂਜਾ ਵਾਸਤੇ ਸਾਨੂੰ ਉਹਨਾਂ ਨੂੰ ਸਥਾਨ ਬਣਾ ਕੇ ਦੇਣੇ ਚਾਹੀਦੇ ਆ। ਉਹ being a member of parliament, ਜੇ ਮੈਂ ਬਣਿਆ ਤਾਂ ਉਸ ਤਮਾਮ ਚੀਜ਼ਾਂ ਅਸੀਂ ਕਰਾਂਗੇ। ਉਹਨਾਂ ਦੀਆਂ ਅਲੱਗ ਤੋਂ ਅੱਡ ਧਰਮਸ਼ਾਲਾ ਉਹਨਾਂ ਨੂੰ ਚਾਹੀਦੀਆਂ, ਉਹ ਬਣਾ ਕੇ ਦਿਆਂਗੇ। ਰਜਿਸਟਰੀਆਂ ਦਾ ਮਾਮਲਾ ਹੈ, ਉਹਨਾਂ ਨੂੰ ਅਲਾਟਮੈਂਟਸ ਹੋਈ ਸੀ, ਰਜਿਸਟਰੀਆਂ ਨਹੀਂ ਹੋ ਰਹੀਆਂ। ਉਹ ਰਜਿਸਟਰੀਆਂ ਵੀ ਅਸੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਉਹਨਾਂ ਜਿੱਥੇ ਉਹ ਰਹਿ ਰਹੇ ਹੈ, ਉਹ ਜਗ੍ਹਾ ਜਿਹੜਾ ਬੰਦਾ ਰਹਿ ਰਿਹਾ ਉਹਦੇ ਨਾਂ ਹੋਣੀ ਚਾਹੀਦੀ ਹੈ ਰਜਿਸਟਰੀ, ਕਿਉਂ ਨਹੀਂ ਹੋਣੀ ਚਾਹੀਦੀ? ਜਿਨ੍ਹਾਂ ਨੂੰ ਅਸੀਂ ਸੋ ਕਾਲਡ ਪ੍ਰਵਾਸੀ ਕਹਿੰਦੇ ਆ, ਉਹ ਅੱਜ ਕੱਲ੍ਹ ਪ੍ਰਵਾਸੀ ਨਹੀਂ ਹੈ, ਵੈਸੇ ਤਾਂ ਉਹ ਹੁਣ ਪੰਜਾਬੀ ਹੋ ਗਏ ਨੇ। 30-30 ਸਾਲ ਉਹਨਾਂ ਨੂੰ ਇੱਥੇ ਬਸਿਆਂ ਨੂੰ ਹੋ ਗਿਆ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣਾ ਦੀ ਤੇ ਸਾਡੇ ਪੰਜਾਬ ਦੀ ਤਰੱਕੀ ਨਾ ਹੁੰਦੀ।
Not only ਰਜਿਸਟਰੀਆਂ, ਉਹਨਾਂ ਦੀ ਛੱਠ ਪੂਜਾ ਵਾਸਤੇ ਸਾਨੂੰ ਉਹਨਾਂ ਨੂੰ ਸਥਾਨ ਬਣਾ ਕੇ ਦੇਣੇ ਚਾਹੀਦੇ ਆ। ਉਹ being a member of parliament, ਜੇ ਮੈਂ ਬਣਿਆ ਤਾਂ ਉਸ ਤਮਾਮ ਚੀਜ਼ਾਂ ਅਸੀਂ ਕਰਾਂਗੇ। ਉਹਨਾਂ ਦੀਆਂ ਅਲੱਗ ਤੋਂ ਅੱਡ ਧਰਮਸ਼ਾਲਾ ਉਹਨਾਂ ਨੂੰ ਚਾਹੀਦੀਆਂ, ਉਹ ਬਣਾ ਕੇ ਦਿਆਂਗੇ।
ਅੱਛਾ, ਸੁਖਪਾਲ ਖਹਿਰਾ ਹੋਰਾਂ ਦੀ ਇੱਕ ਸਟੇਟਮੈਂਟ ਜਿਹੜੀ ਬੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਉਹ ਮੁੱਦਾ ਚੁੱਕਿਆ ਪ੍ਰਵਾਸੀਆਂ ਵਾਲਾ, ਜੋ ਕਹਿੰਦੇ ਇੱਥੇ ਜ਼ਮੀਨ ਨਾ ਲੈ ਪਾਉਣ, ਜਿਵੇਂ ਹੋਰ ਥਾਵਾਂ ਤੇ ਕਈ ਥਾਵਾਂ ਤੇ ਕਾਨੂੰਨ ਨੇ, ਇਹ ਉਹ ਚੀਜ਼ਾਂ, ਤੇ ਲੁਧਿਆਣਾ ਤਾਂ ਤੁਹਾਨੂੰ ਪਤਾ ਕਿ ਬਹੁਤ ਡੋਮੀਨੇਟ ਕਰਦੇ ਨੇ ਲੇਬਰ, ਜਿਹੜੀ ਲੇਬਰ ਕਲਾਸ ਆ, ਇੱਥੇ ਫੈਕਟਰੀਆਂ ਨੇ, ਸਾਈਕਲ ਉਦਯੋਗ ਆ ਜਾਂ ਹੌਜ਼ਰੀ ਆ, ਵਾਟਐਵਰ ਜੋ ਵੀ ਚੀਜ਼ਾਂ ਨੇ, ਉਹਦਾ ਨੁਕਸਾਨ ਹੋਊਗਾ। ਤੁਹਾਨੂੰ ਕਿਵੇਂ ਲੱਗਦਾ?
I don't think so ਕੋਈ ਵਿਅਕਤੀ ਵਿਸ਼ੇਸ਼।
ਵੈਸੇ ਤੁਸੀਂ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਮੈਂ ਸੁਖਪਾਲ ਖਹਿਰਾ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ, ਮੈਂ ਇਹ ਕਿਹਾ ਕਿ ਜਿਵੇਂ ਦੂਸਰੀਆਂ ਸਟੇਟਾਂ ਦੇ ਵਿੱਚ ਲਾਅ ਬਣੇ ਹੈ, ਗੁਜਰਾਤ 'ਚ, ਰਾਜਸਥਾਨ 'ਚ ਤੇ ਹਿਮਾਚਲ 'ਚ, ਕਿ ਜਿਹੜਾ ਗੈਰ ਹਿਮਾਚਲੀ ਹੈ ਉਹ ਉੱਥੇ ਕੋਈ ਜਗ੍ਹਾ ਜ਼ਮੀਨ ਨਹੀਂ ਲੈ ਸਕਦਾ, ਰਜਿਸਟਰੀ ਨਹੀਂ ਕਰਾ ਸਕਦਾ, 118 ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਕਹਿੰਦੇ ਮੈਂ ਇਹ ਗੱਲ ਜ਼ਰੂਰ ਕਹੀ ਹੈ, ਪਰ ਮੈਂ ਇਹ ਗੱਲ ਨਹੀਂ ਕਹੀ ਮੈਂ ਕਿਸੇ ਪ੍ਰਵਾਸੀ ਦੇ ਖਿਲਾਫ ਹੈ ਜਾਂ ਬਿਹਾਰ ਦੇ ਬੰਦੇ ਜਾਂ ਉੱਤਰ ਪ੍ਰਦੇਸ਼ ਦੇ ਬੰਦੇ ਜਾਂ ਉੱਤਰਾਖੰਡ ਦੇ ਬੰਦੇ ਦੇ ਖਿਲਾਫ ਹੈ। ਬਟ ਕਿਸੇ ਵਿਅਕਤੀ ਦੀ ਕੱਲ੍ਹ ਨੂੰ ਕੋਈ ਹੋਰ ਸੋਚ ਹੋ ਸਕਦੀ ਹੈ, ਲੇਕਿਨ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਔਰ ਰਾਜਾ ਵੜਿੰਗ ਉਮੀਦਵਾਰ ਲੁਧਿਆਣਾ ਤੋਂ, ਇਹ ਗੱਲ ਮੈਂ ਕਹਿੰਦਾ ਕਿ ਅਗਰ ਪ੍ਰਵਾਸੀ ਨਾ ਹੁੰਦੇ, ਜਿਨ੍ਹਾਂ ਨੂੰ ਅਸੀਂ ਸੋ ਕਾਲਡ ਪ੍ਰਵਾਸੀ ਕਹਿੰਦੇ ਆ, ਉਹ ਅੱਜ ਕੱਲ੍ਹ ਪ੍ਰਵਾਸੀ ਨਹੀਂ ਹੈ ਵੈਸੇ ਤਾਂ, ਉਹ ਹੁਣ ਪੰਜਾਬੀ ਹੋ ਗਏ ਨੇ, 30-30 ਸਾਲ ਉਹਨਾਂ ਨੂੰ ਇੱਥੇ ਬਸਿਆਂ ਨੂੰ ਹੋ ਗਿਆ, ਅਗਰ ਉਹ ਨਾ ਹੁੰਦੇ ਤਾਂ ਲੁਧਿਆਣਾ ਦੀ ਤੇ ਸਾਡੇ ਪੰਜਾਬ ਦੀ ਤਰੱਕੀ ਨਾ ਹੁੰਦੀ। ਸੋ ਇਸ ਜ਼ਮੀਨ ਤੇ ਜਿੰਨਾ ਮੇਰਾ ਹੱਕ ਹੈ, ਓਨਾ ਹੀ ਉਹਨਾਂ ਪ੍ਰਵਾਸੀ ਭਰਾਵਾਂ ਦਾ ਹੱਕ ਹੈ ਜਿਨ੍ਹਾਂ ਨੇ 30 ਸਾਲ ਇੱਥੇ ਰਹਿ ਕੇ ਆਪਦਾ ਜੀਵਨ ਬਤੀਤ ਕੀਤਾ ਔਰ ਸਾਡੀ ਇੰਡਸਟਰੀ ਨੂੰ, ਪੰਜਾਬ ਨੂੰ ਉੱਚਾ ਚੁੱਕਣ ਦੇ ਵਿੱਚ ਉਹਨਾਂ ਨੇ ਆਪਦਾ ਯੋਗਦਾਨ ਪਾਇਆ।
ਤੁਸੀਂ ਕਿਹਾ ਕਿ ਰਜਿਸਟਰੀਆਂ ਜਿਹੜੀਆਂ ਨਹੀਂ ਹੁੰਦੀਆਂ ਉਹ ਕਰਵਾਵਾਂਗੇ।
ਬਿਲਕੁਲ, not only ਰਜਿਸਟਰੀਆਂ, ਉਹਨਾਂ ਦੀ ਛੱਠ ਪੂਜਾ ਵਾਸਤੇ ਸਾਨੂੰ ਉਹਨਾਂ ਨੂੰ ਸਥਾਨ ਬਣਾ ਕੇ ਦੇਣੇ ਚਾਹੀਦੇ ਆ। ਉਹ being a member of parliament, ਜੇ ਮੈਂ ਬਣਿਆ ਤਾਂ ਉਸ ਤਮਾਮ ਚੀਜ਼ਾਂ ਅਸੀਂ ਕਰਾਂਗੇ। ਉਹਨਾਂ ਦੀਆਂ ਅਲੱਗ ਤੋਂ ਅੱਡ ਧਰਮਸ਼ਾਲਾ ਉਹਨਾਂ ਨੂੰ ਚਾਹੀਦੀਆਂ, ਉਹ ਬਣਾ ਕੇ ਦਿਆਂਗੇ। ਰਜਿਸਟਰੀਆਂ ਦਾ ਮਾਮਲਾ ਹੈ, ਉਹਨਾਂ ਨੂੰ ਅਲਾਟਮੈਂਟਸ ਹੋਈ ਸੀ, ਰਜਿਸਟਰੀਆਂ ਨਹੀਂ ਹੋ ਰਹੀਆਂ। ਉਹ ਰਜਿਸਟਰੀਆਂ ਵੀ ਅਸੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਉਹਨਾਂ ਜਿੱਥੇ ਉਹ ਰਹਿ ਰਹੇ ਹੈ, ਉਹ ਜਗ੍ਹਾ ਜਿਹੜਾ ਬੰਦਾ ਰਹਿ ਰਿਹਾ ਉਹਦੇ ਨਾਂ ਹੋਣੀ ਚਾਹੀਦੀ ਹੈ ਰਜਿਸਟਰੀ, ਕਿਉਂ ਨਹੀਂ ਹੋਣੀ ਚਾਹੀਦੀ?